ਨਮਸਕਾਰ ਦੋਸਤੋ, ਮੈਂ ਪਰਮਜੀਤ Sachdeva ਹੁਸ਼ਿਆਰਪੁਰ ਤੋਂ। ਰੀਸੈਂਟਲੀ ਮੇਰਾ ਇੱਕ ਪੋਡਕਾਸਟ ਹੋਇਆ ਸੀ, ਜਿਹਦੀ ਇੱਕ ਛੋਟੀ ਜਿਹੀ ਕਲਿੱਪ ਉਹ ਹੋਸਟ ਨੇ ਆਨਲਾਈਨ ਪਾਈ ਤੇ ਜਿਹਦੇ ਵਿੱਚ ਮੈਂ 750 ਰੁਪਏ ਤੋਂ 1 ਕਰੋੜ ਰੁਪਈਆ ਕਿਸ ਤਰੀਕੇ ਨਾਲ ਕੰਪਾਊਂਡਿੰਗ ਕਰਕੇ ਬਣਾਉਣਾ, ਉਹਦੇ ਬਾਰੇ ਜਾਣਕਾਰੀ ਦੇ ਰਿਹਾ। ਤੇ ਉਹ ਰੀਲ ਦੇ ਥੱਲੇ ਮੈਂ ਜਦੋਂ ਕਮੈਂਟਸ ਪੜ੍ਹੇ ਤਾਂ ਮੈਨੂੰ ਤਰ੍ਹਾਂ ਤਰ੍ਹਾਂ ਦੇ ਵਿੱਚ ਜਿਹੜੇ ਕਮੈਂਟਸ ਆਏ, ਤਾਂ ਉਹਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਕੁਝ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਕਮੈਂਟਸ ਦੇਖਿਆ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਇਹ ਕੋਈ ਸਕੈਮ ਕਰਨ ਲੱਗਾ ਆ, ਕੋਈ ਪਰਲ ਗਲੋਬਲ ਤੋਂ ਲੋਕਾਂ ਦੇ ਹੱਥ ਲੱਗੇ ਆ, ਇਹ ਵੀ ਸਕੈਮ ਆ। ਕਿਸੇ ਹੱਦ ਤੱਕ ਠੀਕ ਆ, ਕਿਉਂਕਿ ਅੱਜ ਦੀ ਤਰੀਕ 'ਚ ਦੇਖੀਏ ਤਾਂ ਸੋਸ਼ਲ ਮੀਡੀਆ, ਇੰਟਰਨੈਟ ਭਰਿਆ ਪਿਆ ਸਕੈਮ ਦੇ ਨਾਲ। ਰੋਜ਼ ਹੀ ਲੋਕਾਂ ਨਾਲ ਠੱਗੀ ਤੇ ਇੱਦਾਂ ਚੋਰੀ ਚਕਾਰੀ ਕੀਤੀ ਜਾ ਰਹੀ ਹੈ। ਉਹ ਉਹਨਾਂ ਦੀ ਜਾਣਕਾਰੀ ਮੁਤਾਬਕ ਇਹ ਵੀ ਇੱਕ ਤਰ੍ਹਾਂ ਦਾ ਸਕੈਮ ਹੀ ਹੈ। ਔਰ ਕਈਆਂ ਦਾ ਕਹਿਣਾ ਸੀਗਾ ਵੀ ਇਹ ਅਨਬਲੀਵੇਬਲ ਹੈ, ਇਹ ਨਾ ਹੋ ਹੀ ਨਹੀਂ ਸਕਦਾ। ਤੇ ਕਈਆਂ ਦਾ ਇਹ ਸੀਗਾ ਵੀ ਸਿੱਧੇ ਗਾਲੀ ਗਲੋਚ ਤੇ ਹੀ ਉਤਰ ਆਏ ਆ ਬਿਨਾਂ ਕਿਸੇ ਆਪਣੀ ਜਾਣਕਾਰੀ ਤੋਂ। ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਹਿਣਾ ਚਾਹੁੰਦਾ, ਪਰਮਾਤਮਾ ਉਹਨਾਂ ਨੂੰ ਸਦਬੁੱਧੀ ਦੇਵੇ। ਆਪਣੇ ਕਮੈਂਟਸ ਵਿੱਚ ਜੇ ਤੁਸੀਂ ਗਾਲੀ ਗਲੋਚ ਹੀ ਲਿਖ ਦਿੰਦੇ ਆ ਤਾਂ ਸਿਰਫ ਤੇ ਸਿਰਫ ਆਪਣੇ ਆਪ ਨੂੰ ਐਕਸਪੋਜ਼ ਕਰ ਰਹੇ ਹੋ। ਤੁਸੀਂ ਇਹ ਐਕਸਪੋਜ਼ ਕਰ ਰਹੇ ਹੋ ਤੁਹਾਨੂੰ ਮਾਪਿਆਂ ਨੇ ਕੀ ਸਿਖਾਇਆ, ਤੁਹਾਨੂੰ ਕੀ ਸੰਸਕਾਰ ਦਿੱਤੇ ਆ। ਉਹਨਾਂ ਨੂੰ ਤਾਂ ਪਰਮਾਤਮਾ ਹੀ, ਮੈਂ ਕਹਿੰਦਾ, ਚੰਗੀ ਸਦਬੁੱਧੀ ਦੇਵੇ ਤਾਂ ਕਿ ਆਪਣੀ ਗੱਲ ਨੂੰ ਤਰਕ ਨਾਲ ਤੇ ਲੌਜੀਕ ਨਾਲ ਰੱਖਣ ਦਾ ਮਾਦਾ ਰੱਖਦੇ ਹੋਣ। ਅਗਲੀ ਰਹੀ ਗੱਲ ਸਕੈਮ ਦੀ। ਸਕੈਮ ਲੋਕੀ ਉਹ ਕਰਦੇ ਜੇ ਤੁਸੀਂ ਪੈਸੇ ਡਿਮਾਂਡ ਕਰਦੇ ਹੋ। ਮੈਨੂੰ 35 ਸਾਲ ਇਸ ਫੀਲਡ ਦੇ stockmarket 'ਚ ਹੋ ਗਏ ਆ। ਮੈਂ ਪਬਲਿਕ ਮਨੀ ਕੋਈ ਐਕਸੈਪਟ ਨਹੀਂ ਕਰਦਾ। ਮੇਰਾ ਮਿਸ਼ਨ ਇਹ ਹੈ ਵੀ ਜੋ ਮੈਨੂੰ 35 ਸਾਲ ਦਾ ਐਕਸਪੀਰੀਅੰਸ ਹੈ, ਜੋ ਮੈਂ ਸਿੱਖਿਆ, ਮੈਂ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਾਂ ਔਰ ਇਹਦੇ ਬਦਲੇ ਮੈਂ ਕਿਸੇ ਕੋਲੋਂ ਕੋਈ ਚਾਰਜ ਨਹੀਂ ਲੈਂਦਾ। ਮੈਂ ਯੂਨੀਵਰਸਿਟੀ 'ਚ ਵੀ ਜਾਂਦਾ, ਸਟੂਡੈਂਟਸ ਨੂੰ ਵੀ ਗਾਈਡ ਕਰਦਾ, ਕੋਈ ਪੈਸਾ ਚਾਰਜ ਨਹੀਂ ਕਰਦਾ। ਮੇਰੇ ਕੋਲ ਵੀ ਇੱਥੇ ਆਫਿਸ 'ਚ ਵੀ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਲੋਕ ਸਲਾਹ ਕਰਨ ਆਉਂਦੇ ਆ, ਚਾਹ ਦਾ ਕੱਪ ਪਿਲਾਉਂਦੇ ਆ, ਕਿਸੇ ਕੋਲ 1 ਰੁਪਈਆ ਫੀਸ ਨਹੀਂ ਲੈਂਦਾ। ਬਹੁਤ ਸਾਰੇ ਹੋਣਗੇ ਵਿੱਚੋਂ, ਕਮੈਂਟਸ ਕਰਕੇ ਦੇ ਦਿਓ ਵੀ ਜਿਹੜੇ ਜਿਹੜੇ ਮੈਨੂੰ ਇੱਥੇ ਮਿਲ ਚੁੱਕੇ ਆ, ਉਹਨਾਂ ਕੋਲ ਕਿੰਨੀ ਫੀਸ ਲਈ ਹੈ। ਸਕੈਮ ਦਾ ਮਤਲਬ ਸਿੰਪਲ, ਆਪਾਂ ਕੋਈ ਫੰਡ ਐਕਸੈਪਟ ਨਹੀਂ ਕਰਦੇ ਕਿਸੇ ਦਾ। ਤੇ ਬਾਕੀ ਜਿਹੜਾ ਰਿਹਾ ਵੀ ਕਈਆਂ ਨੇ ਕਿਹਾ ਅਨਬਲੀਵੇਬਲ ਆ ਵੀ 3,15,000 ਤਾਂ ਅਸੀਂ ਦੇ ਰਹੇ ਹਾਂ ਤੇ 1 ਕਰੋੜ ਕਿੱਦਾਂ ਬਣ ਸਕਦਾ। ਇਹ ਸਿੰਪਲ ਮੈਥ ਆ। ਵਾਰਨ ਬਫੇ ਜਿਹੜਾ stockmarket ਦਾ ਦੁਨੀਆ ਦਾ ਸਭ ਤੋਂ ਅਮੀਰ ਸ਼ਖਸ ਆ, ਉਹਨੇ ਕੰਪਾਊਂਡਿੰਗ ਨੂੰ ਦੁਨੀਆ ਦਾ ਅੱਠਵਾਂ ਅਜੂਬਾ ਕਿਹਾ, ਕਿਉਂਕਿ ਮੈਜਿਕ 750 ਰੁਪਏ ਨੇ ਨਹੀਂ ਕੀਤਾ, ਮੈਜਿਕ ਜਿਹੜਾ ਹੈ 35 ਸਾਲਾਂ ਨੇ ਕੀਤਾ। ਛੋਟੀ ਅਮਾਉਂਟ ਸੀ, ਲੇਕਿਨ ਲੰਬੇ ਪੀਰੀਅਡ ਲਈ ਤੁਸੀਂ ਇਨਵੈਸਟ ਕਰੋਗੇ ਤਾਂ ਬਹੁਤ ਵੱਡਾ ਪੈਸਾ ਬਣ ਜਾਏਗਾ। ਔਰ ਇਹ ਸਿੰਪਲ ਕੈਲਕੂਲੇਸ਼ਨ ਹੈ 15% ਦੀ, ਜਿਹੜੀ ਕਿ stockmarket ਦੀ ਪਿਛਲੇ 45 ਸਾਲ ਦੀ ਜੋ ਐਵਰੇਜ ਹੈ, ਮੈਂ ਉਹ ਹੀ ਐਵਰੇਜ ਲਈ ਹੈ। ਤੁਸੀਂ ਗੂਗਲ ਤੇ ਜਾ ਕੇ ਵੀ ਸਰਚ ਮਾਰ ਲੈਣਾ ਕੰਪਾਊਂਡਿੰਗ ਇੰਟਰਸਟ ਕੈਲਕੂਲੇਟਰ, 15% ਦੀ ਗਰੋਥ ਨਾਲ 750 ਰੁਪਈਆ 35 ਸਾਲ ਇਨਵੈਸਟ ਕਰਦੇ 1 ਕਰੋੜ ਰੁਪਈਆ ਹੀ ਬਣੇਗਾ।
ਰਹੀ ਗੱਲ ਕਈਆਂ ਦੀ ਅੱਗੋਂ ਸੀ ਇਨਵੈਸਟਮੈਂਟ ਵੀ ਕੱਲ੍ਹ ਦੇ ਸਾਹ ਦਾ ਨਹੀਂ ਪਤਾ, ਕੱਲ੍ਹ ਨੂੰ ਹੋਣਾ ਕੀ ਨਹੀਂ ਹੋਣਾ, ਕੱਲ੍ਹ ਨੂੰ ਜੀਣਾ ਕਿ ਨਹੀਂ ਜੀਣਾ, ਇਹ ਤਾਂ ਚੁਆਇਸ ਆਪਣੀ ਹੈ। ਪਤਾ ਤਾਂ ਤਾਂ ਵੀ ਹੈ ਨਹੀਂ ਤੁਸੀਂ ਇਨਵੈਸਟ ਕਰੋ ਜਾਂ ਨਾ ਕਰੋ, ਸਾਹ ਅਗਲਾ ਆਉਣਾ ਕਿ ਨਹੀਂ ਆਉਣਾ। ਲੇਕਿਨ ਜੇ ਤੁਸੀਂ ਚਾਹੁੰਦੇ ਆ ਵੀ ਮੇਰੇ ਬੱਚਿਆਂ ਦਾ ਭਵਿੱਖ ਸਿਕਿਉਰ ਹੋਏ, ਮੇਰੀ ਓਲਡ ਏਜ ਸਿਕਿਉਰ ਹੋਏ, ਮੈਨੂੰ ਜ਼ਿੰਦਗੀ 'ਚ ਇੱਦਾਂ ਨਾ ਕਿਤੇ ਅੱਗੇ ਹੱਥ ਨਾ ਅੱਡਣਾ ਪਵੇ, ਤਾਂ ਤੁਹਾਨੂੰ ਉਹਦੇ ਬਾਅਦ ਇੱਕ ਆਪਣਾ ਇੱਕ ਜਰਨੀ ਚੱਲਣੀ ਪੈਣੀ ਹੈ, ਜਿਹੜੀ 15-20 ਸਾਲ ਤੱਕ ਘੱਟੋ ਘੱਟ ਜਰਨੀ ਹੈਗੀ ਹੈ। ਵਿੱਚ ਕਈਆਂ ਨੇ ਇਹ ਵੀ ਪਾਇਆ, ਕਈਆਂ ਨੇ ਪੁੱਛਿਆ ਵੀ ਮੇਰੀ ਉਮਰ 35 ਸਾਲ ਦੀ ਹੋ ਗਈ ਜਾਂ 40 ਸਾਲ ਦੀ ਹੋ ਗਈ, ਮੈਂ ਹੁਣ ਸ਼ੁਰੂ ਕਰ ਸਕਦਾ? ਤੁਸੀਂ ਐਨੀ ਟਾਈਮ ਸ਼ੁਰੂ ਕਰ ਸਕਦੇ ਆ, ਤੁਹਾਡੀ ਕੋਈ ਵੀ ਏਜ ਹੋਏ। ਮੈਂ ਤਾਂ ਜਸਟ ਉਹ ਜਿਹੜੀ ਕਲਿੱਪਿੰਗ ਚ ਹੈ, ਸਿਰਫ ਕਾਲਜ ਦੇ ਸਟੂਡੈਂਟਸ ਨੂੰ ਗਾਈਡ ਕਰਨ ਵਾਸਤੇ ਉਹ ਮੈਂ ਦਿੱਤੀ ਸੀ, ਉਹਦੀ ਇੱਕ ਹਿੱਸਾ ਪਾਇਆ। ਬਾਕੀ ਪੂਰੀ ਜਾਣਕਾਰੀ ਵਾਸਤੇ ਤੁਸੀਂ ਪੂਰੀ ਵੀਡੀਓ ਦੇਖੋ। ਬਾਕੀ ਕਈਆਂ ਨੇ ਕਿਹਾ ਸੀ ਇਨਫਲੇਸ਼ਨ, ਅੱਜ ਤੋਂ 60 ਸਾਲ ਬਾਅਦ, 30 ਸਾਲ ਬਾਅਦ, 35 ਸਾਲ ਬਾਅਦ ਮਹਿੰਗਾਈ ਕਿੰਨੀ ਵੱਧ ਜਾਣੀ। ਬਿਲਕੁਲ ਸਹੀ ਹੈ। ਅੱਜ ਦੀ ਤਰੀਕ 'ਚ ਜੋ ਪੈਸਾ ਹੈਗਾ, ਇਹ ਗਿਣ ਕੇ ਚੱਲੋ ਵੀ 20 ਸਾਲ ਬਾਅਦ ਉਹਦੇ ਮਗਰ ਇੱਕ ਜ਼ੀਰੋ ਹੋਰ ਲੱਗਣੀ। ਜਿਹੜੀ ਅੱਜ ਚੀਜ਼ 1000 ਦੀ ਹੈ, ਤੁਸੀਂ 20 ਸਾਲ ਬਾਅਦ ਗਿਣ ਕੇ ਚੱਲੋ ਉਹ 10,000 ਦੀ ਹੋਣੀ ਹੈ। ਉਹਦੇ ਵਾਸਤੇ ਕੀ ਕਰਨਾ ਪਊਗਾ? ਸਿੰਪਲ, 20 ਸਾਲਾਂ ਬਾਅਦ ਤੁਸੀਂ ਇਹ ਗਿਣ ਕੇ ਚੱਲੋ ਵੀ ਤੁਹਾਡੀ ਖਰਚੇ ਵਧੇ ਹੋਣੇ ਆ, ਤੁਹਾਡੀ ਇਨਕਮ ਵੀ ਵਧੀ ਹੋਣੀ ਹੈ, ਲੇਕਿਨ ਜਿਹੜਾ ਤੁਸੀਂ ਪੈਸਾ ਇੱਧਰ ਇਨਵੈਸਟ ਕਰ ਰਹੇ ਆ, ਇਹਨੂੰ ਵੀ ਗ੍ਰੈਜੂਅਲੀ ਵਧਾਓ, ਹਰ ਸਾਲ 10% ਵਧਾਓ, ਤਾਂ ਤੁਸੀਂ ਇਨਫਲੇਸ਼ਨ ਨੂੰ ਵੀ ਬੀਟ ਕਰ ਲਓਗੇ। ਬਾਕੀ ਇਸ ਰਸਤੇ ਤੇ ਚੱਲਣਾ ਕਿ ਨਹੀਂ ਚੱਲਣਾ, ਇਹ ਚੁਆਇਸ ਆਪਣੀ ਆ। ਇਹ ਨਹੀਂ ਹੈਗਾ ਅਸੀਂ ਖਰਚੇ ਵੀ ਕਰੀ ਜਾਈਏ ਤਾਂ ਸਾਡਾ ਫਿਊਚਰ ਵੀ ਸਿਕਿਉਰ ਹੋ ਜਾਏ, ਸਾਡੇ ਬੱਚੇ ਵੀ ਸਿਕਿਉਰ ਹੋ ਜਾਣ, ਇਹ ਦੋਨੋਂ ਕੰਮ ਨਹੀਂ ਹੋਣੇ। ਜੇ ਅਸੀਂ ਚਾਹੁੰਦੇ ਹਾਂ ਵੀ ਆਪਣਾ ਫਿਊਚਰ ਵੀ ਸਿਕਿਉਰ ਕਰ ਲਈਏ, ਆਪਣੇ ਬੱਚਿਆਂ ਨੂੰ ਵੀ ਸਿਕਿਉਰ ਕਰ ਲਈਏ, ਤਾਂ ਉਹਦੇ ਵਾਸਤੇ ਪ੍ਰਾਈਸ ਤਾਂ ਪੇ ਕਰਨਾ ਪਏਗਾ। ਇਹ ਚੁਆਇਸ ਆਪਣੀ ਆ, ਅਸੀਂ ਕਿਹੜੇ ਰਸਤੇ ਜਾਣਾ। ਬਹੁਤ ਬਹੁਤ ਸ਼ੁਕਰੀਆ, thank you.